canada ਵਿੱਚ ਪੰਜਾਬੀਆਂ ਨੇ ਆਪਣੀ ਮਿਹਨਤ ਸਦਕਾ ਅਹਿਮ ਖੇਤਰਾਂ ਵਿੱਚ ਵੱਡੇ ਤੋਂ ਵੱਡਾ ਮੁਕਾਮ ਹਾਸਲ ਕਰਕੇ ਪੰਜਾਬ ਦਾ ਨਾਂ ਦੁਨੀਆ ਭਰ ਵਿੱਚ ਰੌਸ਼ਨ ਕੀਤਾ। ਪਰ ਕੁਝ ਪੰਜਾਬੀ ਅਜਿਹੇ ਨੇ ਜੋ canada ਵਿੱਚ ਗਲਤ ਕੰਮਾਂ ਨੂੰ ਅੰਜਾਮ ਦੇ ਕੇ ਪੰਜਾਬੀਆਂ ਵੱਲੋਂ ਕਮਾਈ ਇੱਜ਼ਤ ਦਾ ਕਬਾੜਾ ਕਰਨ ਤੇ ਤੁਲੇ ਹੋਏ ਨੇ। ਮੌਜੂਦਾ ਸਮੇਂ canada ਵਿੱਚ ਦੋ ਪੰਜਾਬੀਆਂ ਵੱਲੋਂ ਚਾਰ ਕੁਇੰਟਲ ਸੋਨੇ ਦੀ ਲੁੱਟ ਕੀਤੀ ਗਈ, ਜਿਸ ਨੂੰ canada ਦੇ ਇਤਿਹਾਸ ਦੀ ਸਭ ਤੋਂ ਵੱਡੀ ਲੁੱਟ ਕਿਹਾ ਜਾ ਰਿਹਾ ਹੈ। ਦੋ ਪੰਜਾਬੀਆਂ ਨੇ ਜਿਸ ਫਿਲਮੀ ਤਰੀਕੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਬਾਰੇ ਜਾਣ ਕੇ ਪੂਰੀ ਦੁਨੀਆ ਹੈਰਾਨ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਦੋ ਵਿਅਕਤੀਆਂ ਨੇ ਮਿਲ ਕੇ ਕਿਵੇਂ ਲੁੱਟਿਆ ਬਾਰਾਂ ਅਰਬ ਪੰਦਰਾਂ ਕਰੋੜ ਰੁਪਏ ਦਾ ਸੋਨਾ, ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਤਰੀਕ ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ, ਸਥਾਨ ਟੋਰਾਂਟੋ ਦਾ ਪੀਅਰਸਨ ਹਵਾਈ ਅੱਡਾ। ਇੱਥੇ ਇੱਕ ਕਾਰਗੋ ਜਹਾਜ਼ ਰਾਹੀਂ ਲਗਭਗ ਦੋ ਕਰੋੜ ਕੈਨੇਡੀਅਨ ਡਾਲਰ ਦਾ ਚਾਰ ਕੁਇੰਟਲ ਸ਼ੁੱਧ ਸੋਨਾ ਲਿਆਂਦਾ ਗਿਆ। ਇਸ ਦੇ ਨਾਲ ਪੱਚੀ ਲੱਖ ਦੀ ਕਈ ਕਿਸਮ ਦੀ ਵਿਦੇਸ਼ੀ ਕਰੰਸੀ ਵੀ ਸ਼ਾਮਲ ਸੀ। ਜਿਵੇਂ ਹੀ ਇਹ ਚਾਰ ਕੁਇੰਟਲ ਸੋਨਾ ਟੋਰਾਂਟੋ ਦੀ ਪੀਅਰਸਨ ਹਵਾਈ ਅੱਡੇ ਤੇ ਪੁੱਜਿਆ ਤਾਂ ਲੁੱਟ ਕਰਨ ਵਾਲਿਆਂ ਨੇ ਪਹਿਲਾਂ ਹੀ ਵੱਡਾ ਪਲਾਨ ਤਿਆਰ ਕੀਤਾ ਹੋਇਆ ਸੀ। ਜਾਣਕਾਰੀ ਅਨੁਸਾਰ ਸ਼ਾਮ ਨੂੰ ਬ੍ਰਿਕਸ canada ਨਾਮ ਦੀ ਕੰਪਨੀ ਨੇ ਸੋਨਾ ਅਤੇ ਨਕਦੀ ਹਵਾਈ ਅੱਡੇ ਤੋਂ ਲੈ ਕੇ ਜਾਣਾ ਸੀ। ਇੱਕ ਮੀਡੀਆ ਰਿਪੋਰਟ ਮੁਤਾਬਕ ਇੱਕ ਬੰਦੇ ਨੇ ਐਂਟਰੀ ਗੇਟ ਤੇ ਇੱਕ ਸਹੀ ਏਅਰਵੇ ਬਿੱਲ ਦਿਖਾਇਆ ਤੇ ਪੰਜ ਟਨ ਦੀ ਸਮਰੱਥਾ ਵਾਲਾ ਇੱਕ ਡਿਲੀਵਰੀ ਟਰੱਕ ਲੈ ਕੇ ਕੰਪਾਊਂਡ ਵਿੱਚ ਪਹੁੰਚਿਆ। ਦਰਅਸਲ ਏਅਰਵੇ ਬਿੱਲ ਇੱਕ ਦਸਤਾਵੇਜ਼ ਹੁੰਦਾ ਹੈ ਜੋ ਕੋਰੀਅਰ ਕੰਪਨੀ ਵੱਲੋਂ ਖੇਪ ਦੇ ਵੇਰਵਿਆਂ ਸਮੇਤ ਜਾਰੀ ਕੀਤਾ ਜਾਂਦਾ ਹੈ। ਇਸ ਬਿੱਲ ਦੇ ਆਧਾਰ ਤੇ ਸਾਰਾ ਸੋਨਾ ਤੇ ਨਕਦੀ ਟਰੱਕ ਵਿੱਚ ਲੱਦ ਦਿੱਤਾ ਗਿਆ ਅਤੇ ਡਰਾਈਵਰ ਟਰੱਕ ਲੈ ਕੇ ਬਹੁਤ ਹੀ ਆਸਾਨੀ ਨਾਲ ਕੰਪਾਊਂਡ ਤੋਂ ਬਾਹਰ ਨਿਕਲਣ ਵਿੱਚ ਕਾਮਯਾਬ ਹੋ ਗਿਆ। ਜਦੋਂ ਤੱਕ ਪੁਲਿਸ ਨੂੰ ਬਿੱਲ ਦੇ ਨਕਲੀ ਹੋਣ ਬਾਰੇ ਪਤਾ ਚੱਲਿਆ, ਉਦੋਂ ਤੱਕ ਭਾਣਾ ਵਰਤ ਚੁੱਕਿਆ ਸੀ। ਦਰਅਸਲ ਇਹ ਬਿੱਲ ਇੱਕ ਦਿਨ ਪਹਿਲਾਂ ਹੀ ਆਈਸ ਫੂਡ ਦੀ ਡਿਲੀਵਰੀ ਲਈ ਵਰਤੇ ਗਏ ਬਿੱਲ ਦੀ ਨਕਲ ਕਾਪੀ ਸੀ। ਅਧਿਕਾਰੀਆਂ ਦੇ ਮੁਤਾਬਕ ਇਹ ਨਕਲ ਏਅਰ canada ਦੇ ਅੰਦਰ ਹੀ ਪ੍ਰਿੰਟ ਕੀਤੀ ਗਈ ਸੀ। ਵੱਖ-ਵੱਖ ਥਾਵਾਂ ਤੋਂ ਲਈ ਗਈ ਸਿਕਿਉਰਿਟੀ ਵੀਡੀਓ ਤੋਂ ਪੁਲਿਸ ਨੇ ਡਰਾਈਵਰ ਦੇ ਸੰਭਾਵਿਤ ਰਸਤੇ ਦਾ ਨਕਸ਼ਾ ਤਿਆਰ ਕੀਤਾ ਅਤੇ ਰੇਡ ਸ਼ੁਰੂ ਕੀਤੀ, ਪਰ ਮਿਲਟਨ ਵਿੱਚ ਪਹੁੰਚਦੇ ਹੀ ਟਰੱਕ ਡਰਾਈਵਰ ਅੱਖਾਂ ਤੋਂ ਓਝਲ ਹੋ ਗਿਆ। ਦਰਅਸਲ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਪੰਜਾਬੀ ਪਰਮਪਾਲ ਸਿੱਧੂ ਅਤੇ ਸਿਮਰਪ੍ਰੀਤ ਪਨੇਸਰ ਸਨ, ਜੋ ਬਰੈਂਪਟਨ ਦੇ ਰਹਿਣ ਵਾਲੇ ਨੇ ਅਤੇ ਏਅਰਪੋਰਟ ਦੇ ਗੋਦਾਮ ਵਿੱਚ ਕੰਮ ਕਰਦੇ ਸਨ। ਇਹਨਾਂ ਵਿੱਚੋਂ ਚੁਰੰਜਾ ਸਾਲਾ ਪਰਮਪਾਲ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਇਕੱਤੀ ਸਾਲਾਂ ਦੀ ਸਿਮਰਪ੍ਰੀਤ ਪਨੇਸਰ ਲਈ ਦੇਸ਼ ਵਿਆਪੀ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ। ਡਿਟੈਕਟਿਵ ਸਾਰਜੈਂਟ ਮਾਈਕ ਮੈਵਿਟੀ ਦੇ ਮੁਤਾਬਕ ਪਨੇਸਰ ਉਸ ਗੋਦਾਮ ਵਿੱਚ ਮੈਨੇਜਰ ਸੀ, ਜਿੱਥੋਂ ਚਾਰ ਕੁਇੰਟਲ ਸੋਨੇ ਦੀ ਚੋਰੀ ਹੋਈ। ਉਸਨੇ ਪੁਲਿਸ ਨੂੰ ਲੁੱਟ ਤੋਂ ਬਾਅਦ ਸਾਰੀ ਥਾਂ ਦੀ ਇੱਕ ਵਾਰ ਫੇਰੀ ਲਵਾਈ ਸੀ। ਜਾਣਕਾਰੀ ਅਨੁਸਾਰ ਪਨੇਸਰ ਨੇ ਪਿਛਲੀਆਂ ਗਰਮੀਆਂ ਦੌਰਾਨ ਏਅਰ canada ਤੋਂ ਅਸਤੀਫਾ ਦੇ ਦਿੱਤਾ ਸੀ। ਏਅਰ canada ਦੇ ਬੁਲਾਰੇ ਪੀਟਰ ਦੇ ਮੁਤਾਬਕ ਪੁਲਿਸ ਵੱਲੋਂ ਪਛਾਣੇ ਗਏ ਦੋਵੇਂ ਜਣੇ canada ਦੇ ਕਾਰਗੋ ਵਿਭਾਗ ਵਿੱਚ ਮੁਲਾਜ਼ਮ ਸਨ।
ਇਸ ਵੱਡੀ ਲੁੱਟ ਤੋਂ ਬਾਅਦ ਸੋਨਾ ਲਿਆਉਣ ਵਾਲੀ ਕੰਪਨੀ ਬ੍ਰਿੰਕਸ canada ਨੇ ਏਅਰ canada ਤੇ ਮੁਕੱਦਮਾ ਦਾਇਰ ਕੀਤਾ ਸੀ, ਜਦਕਿ ਏਅਰ canada ਨੇ ਕੰਪਨੀ ਵੱਲੋਂ ਲਗਾਏ ਇਲਜ਼ਾਮਾਂ ਅਤੇ ਆਪਣੇ ਵੱਲੋਂ ਕਿਸੇ ਵੀ ਕੁਤਾਹੀ ਜਾਂ ਚੋਰੀ ਵਿੱਚ ਕਿਸੇ ਵੀ ਜ਼ਿੰਮੇਵਾਰੀ ਤੋਂ ਸਾਫ਼ ਪੱਲਾ ਝਾੜ ਦਿੱਤਾ ਗਿਆ ਸੀ। ਇਸ ਲੁੱਟ ਦੀ ਭਾਰਤੀ ਰੁਪਏ ਵਿੱਚ ਕੀਮਤ ਬਾਰਾਂ ਅਰਬ ਪੰਦਰਾਂ ਕਰੋੜ ਰੁਪਏ ਬਣਦੀ ਹੈ। ਮੁੱਖ ਜਾਂਚਕਰਤਾ ਡਿਟੈਕਟਿਵ ਸਾਰਜੈਂਟ ਮਾਈਕ ਮੈਵਟੀ ਨੇ ਇਸ ਲੁੱਟ ਨੂੰ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਲੁੱਟ ਕਰਾਰ ਦਿੱਤਾ ਹੈ। ਉਹਨਾਂ ਮੁਤਾਬਕ ਇਸ ਲੁੱਟ ਨੂੰ ਅੰਜਾਮ ਦੇਣ ਵਾਲਾ ਬਹੁਤ ਹੀ ਸ਼ਾਤਰ ਗਰੋਹ ਹੈ, ਜਿਸ ਨੇ ਪਹਿਲਾਂ ਹੀ ਇਸ ਦੀ ਪੂਰੀ ਯੋਜਨਾ ਬਣਾਈ ਹੋਈ ਸੀ। ਜਾਂਚ ਅਧਿਕਾਰੀਆਂ ਵੱਲੋਂ ਡਰਾਈਵਰ ਦੀ ਪਛਾਣ ਪੱਚੀ ਸਾਲਾ ਡੋਰਾਂਟੇ ਕਿੰਗ ਮੈਕਲੀਨ ਵਜੋਂ ਹੋਈ ਹੈ। ਪੀਲ ਪੁਲਿਸ ਨੇ ਆਪਣੇ ਬਿਆਨ ਵਿੱਚ ਆਖਿਆ ਕਿ ਡਰਾਈਵਰ ਫਿਲਹਾਲ ਅਮਰੀਕਾ ਪੁਲਿਸ ਦੀ ਹਿਰਾਸਤ ਵਿੱਚ ਹੈ। ਦਰਅਸਲ ਉਸ ਨੂੰ ਸਤੰਬਰ ਵਿੱਚ ਪੈਂਸਿਲਵੇਨੀਆ ਦੇ ਇੱਕ ਪੇਂਡੂ ਨਾਕੇ ਤੋਂ ਫੜ ਲਿਆ ਗਿਆ ਸੀ। ਉਸ ਦੀ ਭਾੜੇ ਦੀ ਕਾਰ ਵਿੱਚੋਂ ਪੁਲਿਸ ਨੂੰ ਪੈਂਹਠ ਫਾਇਰ ਆਰਮ ਮਿਲੇ ਹਨ, ਜਿਨ੍ਹਾਂ ਵਿੱਚੋਂ ਦੋ ਨੂੰ ਮੋਡੀਫਾਈ ਕੀਤਾ ਗਿਆ ਸੀ, ਜਦਕਿ ਦੂਜੀਆਂ ਗਨਜ਼ ਤੇ ਕੋਈ ਵੀ ਪਛਾਣ ਸੰਖਿਆ ਨਹੀਂ ਲਿਖੀ ਹੋਈ ਸੀ। ਏ ਟੀ ਐਫ ਦਾ ਦਾਅਵਾ ਹੈ ਕਿ ਇਹ ਬੰਦੂਕਾਂ canada ਭੇਜੀਆਂ ਜਾਣੀਆਂ ਸਨ। ਕੈਨੇਡੀਅਨ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਇਸ ਲੁੱਟ ਦੇ ਦੋਸ਼ੀਆਂ ਨੂੰ ਫੜਨ ਲਈ ਪੁਲਿਸ ਵੱਲੋਂ ਪਿਛਲੇ ਇੱਕ ਸਾਲ ਦੌਰਾਨ ਸੈਂਤੀ ਦੇ ਕਰੀਬ ਛਾਪੇ ਮਾਰੇ ਗਏ ਸੀ, ਤਾਂ ਜਾ ਕੇ ਇਸ ਕੇਸ ਵਿੱਚ ਪੁਲਿਸ ਨੂੰ ਸਫਲਤਾ ਮਿਲੀ ਅਤੇ ਬਹੁਤ ਸਾਰੇ ਸ਼ੁੱਧ ਸੋਨਾ ਅਤੇ ਗਹਿਣੇ ਬਰਾਮਦ ਕੀਤੇ ਗਏ। ਪਰ ਦੋਸ਼ੀਆਂ ਵੱਲੋਂ ਸੋਨੇ ਨੂੰ ਪਿਘਲਾ ਕੇ ਸਥਾਨਕ ਅਤੇ ਕੌਮਾਂਤਰੀ ਬਾਜ਼ਾਰ ਵਿੱਚ ਭੇਜ ਦਿੱਤਾ ਗਿਆ ਸੀ। ਮੌਜੂਦਾ ਸਮੇਂ ਇਸ ਹਾਈ ਪ੍ਰੋਫਾਈਲ ਕੇਸ ਦੇ ਪੂਰੇ canada ਸਮੇਤ ਦੁਨੀਆ ਭਰ ਵਿੱਚ ਚਰਚਾ ਹੋ ਰਹੀ ਹੈ। Bureau report, Hamdard T V.